ਦੇਖੋ, ਅੱਜ ਜਿਹੜਾ ਅਸੀਂ ਨਾ ਵੇਖਿਆ, ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ। ਹਰ ਇੱਕ ਦੁਕਾਨਦਾਰ ਨੇ ਆਪਣੀ, ਜੇ ਕੋਈ 10 ਫੁੱਟ ਦੀ ਦੁਕਾਨ ਹੈ, 20 ਫੁੱਟ ਬਾਹਰ ਉਹਨੇ ਜਗ੍ਹਾ ਜਿਹੜੀ ਸਰਕਾਰੀ ਇਨਕਰੋਚ ਸੜਕ ਨੂੰ ਇਨਕਰੋਚ ਕੀਤੀ ਹੈ। ਹਾਂ, ਕੁਛ ਇੱਕ ਦੁਕਾਨਾਂ ਦਾ ਜਿਹੜਾ ਇਹ ਸਮਾਨ ਜ਼ਬਤ ਕੀਤਾ ਹੋਵੇ, ਉਹ ਜਿਹੜਾ ਜਰੂਰ ਜੁਰਮਾਨਾ ਭਰ ਕੇ ਆਪਣਾ ਸਮਾਨ ਛੁਡਾ ਸਕਦੇ ਨੇ। ਕੁਛ ਇੱਕ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੈਪਹੈਜ਼ਰਡਲੀ ਕੋਈ ਦੁਕਾਨ ਇੱਕ 10 ਫੁੱਟ ਪਿੱਛੇ, ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ। ਇੱਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕਰੋਚਮੈਂਟ ਵੀ ਕੀਤੀ ਹੋਈ। ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ, ਜਿਹਦੀ ਦੁਕਾਨ ਸੜਕ ਤੋਂ, ਪਿਛਲੀ ਦੁਕਾਨ ਤੋਂ ਅੱਗੇ ਆਈ ਹੈ, ਉਹ ਆਪਣੀ ਰਜਿਸਟਰੀਆਂ ਲੈ ਕੇ ਤਹਿਸੀਲਦਾਰ ਸਾਹਿਬ ਔਰ ਈਓ ਦਫ਼ਤਰ ਆਉਣਗੇ।
ਦੁਕਾਨਾਂ ਅੱਗੇ ਕੀਤੇ ਨਜਾਇਜ਼ ਕਬਜ਼ਿਆਂ ਦੇ ਖਿਲਾਫ ਐਸਡੀਐਮ ਸਮਰਾਲਾ ਤੇ ਨਗਰ ਕੌਂਸਲ ਦੀ ਟੀਮ ਦੇ ਵੱਲੋਂ ਅੱਜ ਵੱਡੀ ਕਾਰਵਾਈ ਕੀਤੀ ਗਈ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਟੀਮ ਨੇ ਦੁਕਾਨ ਦੇ ਅੱਗੇ ਜੋ ਰੇਹੜੀਆਂ ਤੇ ਰੇਹੜੀਆਂ ਵਾਲਿਆਂ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਰੱਖੇ ਗਏ ਸਮਾਨ ਨੂੰ ਆਪਣੀ ਟਰਾਲੀ ਦੇ ਵਿੱਚ ਚੁੱਕ-ਚੁੱਕ ਕੇ ਰੱਖਿਆ ਜਾ ਰਿਹਾ ਹੈ। ਐਸਡੀਐਮ ਸਮਰਾਲਾ ਨੇ ਕਿਹਾ ਕਿ ਦੁਕਾਨਾਂ ਦੇ ਅੱਗੇ ਕੀਤੇ ਨਜਾਇਜ਼ ਕਬਜ਼ੇ ਗੈਰ ਕਾਨੂੰਨੀ ਨੇ। ਉਹਨਾਂ ਕਿਹਾ ਕਿ ਇਹ ਕਾਰਵਾਈ ਜੋ ਕੀਤੀ ਗਈ ਹੈ, ਇਹ ਨਿਯਮਾਂ ਦੀ ਉਲੰਘਣਾ ਕਰਨ ਦੇ ਮੱਦੇਨਜ਼ਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਕਿ ਅੱਜ ਸਮਰਾਲੇ ਸ਼ਹਿਰ ਦੇ ਵਿੱਚ ਰੇਹੜੀਆਂ ਨਜਾਇਜ਼ ਕਬਜ਼ੇ ਆ, ਕੀ ਆ ਇਹ ਦੁਕਾਨਦਾਰ ਅੱਗੇ ਨੂੰ ਕਿਹੜੇ ਕੰਮ ਦੁਬਾਰਾ ਕਰਨਗੇ?
ਦੇਖੋ, ਅੱਜ ਜਿਹੜਾ ਅਸੀਂ ਨਾ ਵੇਖਿਆ, ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ। ਹਰ ਇੱਕ ਦੁਕਾਨਦਾਰ ਨੇ ਆਪਣੀ, ਜੇ ਕੋਈ 10 ਫੁੱਟ ਦੀ ਦੁਕਾਨ ਹੈ, 20 ਫੁੱਟ ਬਾਹਰ ਉਹਨੇ ਜਗ੍ਹਾ ਜਿਹੜੀ ਸਰਕਾਰੀ ਇਨਕਰੋਚ ਸੜਕ ਨੂੰ ਇਨਕਰੋਚ ਕੀਤੀ ਹੈ, ਜਿਹਦੇ ਕਰਕੇ ਪਾਰਕਿੰਗ ਸਮੱਸਿਆ ਆਉਂਦੀ ਤੇ ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਜਾਮ ਹੁੰਦਾ ਔਰ ਲੋਕਾਂ ਨੂੰ ਬੜੀ ਇਨਕਨਵੀਨੀਅੰਸ ਹੁੰਦੀ ਹੈ। ਇਸ ਸੰਬੰਧ ਵਿੱਚ ਇਨਕਰੋਚਮੈਂਟ ਡਰਾਈਵ ਚਲਾਈ ਗਈ ਹੈ ਈਓ ਸਾਹਿਬ ਦੇ ਨਾਲ। ਕੁਛ ਇੱਕ ਦੁਕਾਨਾਂ ਦਾ ਜਿਹੜਾ ਇਹ ਸਮਾਨ ਜ਼ਬਤ ਕੀਤਾ ਹੋਵੇ, ਉਹ ਜਿਹੜਾ ਜਰੂਰ ਜੁਰਮਾਨਾ ਭਰ ਕੇ ਆਪਣਾ ਸਮਾਨ ਛੁਡਾ ਸਕਦੇ ਨੇ ਤੇ ਇਹਨਾਂ ਨੂੰ ਹਦਾਇਤ ਵੀ ਕਰ ਦਿੱਤੀ, ਇਨ ਫਿਊਚਰ ਜੇ ਕਿਤੇ ਇਹ ਜੁਰਮਾਨਾ ਚਲਾਨ, ਸੌਰੀ, ਸਮਾਨ ਬਾਹਰ ਰੱਖਦੇ ਨੇ ਤੇ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ। ਉਹਨਾਂ ਨੇ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ। ਔਰ ਕੁਛ ਇੱਕ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੈਪਹੈਜ਼ਰਡਲੀ ਕੋਈ ਦੁਕਾਨ ਇੱਕ 10 ਫੁੱਟ ਪਿੱਛੇ, ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ। ਇੱਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕਰੋਚਮੈਂਟ ਵੀ ਕੀਤੀ ਹੋਈ। ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ, ਜਿਹਦੀ ਦੁਕਾਨ ਸੜਕ ਤੋਂ, ਪਿਛਲੀ ਦੁਕਾਨ ਤੋਂ ਅੱਗੇ ਆਈ ਹੈ, ਉਹ ਆਪਣੀ ਰਜਿਸਟਰੀਆਂ ਲੈ ਕੇ ਤਹਿਸੀਲਦਾਰ ਸਾਹਿਬ ਔਰ ਈਓ ਦਫ਼ਤਰ ਆਉਣਗੇ, ਆਪਣੀਆਂ ਰਜਿਸਟਰੀਆਂ ਵਿਖਾਉਣਗੇ ਤਾਂ ਕਿ ਪਤਾ ਲੱਗ ਸਕੇ ਵੀ ਕਿਹਨੇ ਕਿੰਨੀ ਦੁਕਾਨ ਇਨਕਰੋਚ ਕੀਤੀ ਹੈ, ਕੀਤੀ ਹੈ ਕਿ ਨਹੀਂ ਕੀਤੀ। ਸੋ ਇਹ ਡਰਾਈਵ ਚੱਲਦੀ ਰਹੇਗੀ। ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤਾਂ ਕਿ ਆਪਣਾ ਸਮਾਨ ਅੰਦਰ ਰੱਖਣ ਔਰ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਨਕਨਵੀਨੀਅੰਸ ਨਾ ਹੋਵੇ।
ਸਰ ਜੀ, ਕਮੇਟੀ ਦਫ਼ਤਰ ਸਮਰਾਲਾ ਰੇਹੜੀ ਵਾਲਿਆਂ ਲਈ ਕੀ ਜਗ੍ਹਾ ਅਲਾਟ?
ਅਸੀਂ ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ ਔਰ ਦੇਖਣ ਚ ਆਇਆ ਵੀ ਜੋ ਮੈਨੂੰ ਕੰਪਲੇਂਟਸ ਮਿਲ ਰਹੀਆਂ ਵੇ, ਦੁਕਾਨਦਾਰ ਹੀ ਮੋਸਟਲੀ ਆਪਣੀ ਦੁਕਾਨਾਂ ਦੇ ਅੱਗੇ ਰੇਹੜੀਆਂ ਲਵਾਉਂਦੇ ਨੇ, ਉਹਨਾਂ ਕੋਲ ਪੈਸੇ ਵਸੂਲਦੇ ਹੈਗੇ ਨੇ। ਗਰੀਬ ਰੇਹੜੀ ਵਾਲਿਆਂ ਕੋਲ 400 500 ਰੁਪਏ ਡੇਲੀ ਵਸੂਲਿਆ ਜਾਂਦਾ ਵੇ। ਉਹ ਇਹ ਵੀ ਪ੍ਰਥਾ ਬੰਦ ਕੀਤੀ ਜਾਵੇ। ਅਸੀਂ ਇਹਨਾਂ ਨੂੰ ਸਾਈਟ ਆਇਡੈਂਟੀਫਾਈ ਕਰਕੇ ਅਲਾਟ ਕਰਾਂਗੇ, ਜਗ੍ਹਾ ਅਲਾਟ ਕਰਾਂਗੇ।
ਐਸਡੀਐਮ ਦੇ ਵੱਲੋਂ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਅਤੇ ਕਿਹਾ ਗਿਆ, ਜੇਕਰ ਕੋਈ ਦੁਬਾਰਾ ਨਾਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗਾ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸਮਰਾਲਾ ਤੋਂ ਲਖਵਿੰਦਰ ਕੱਤਰੀ, punjabi lok channel.